ਨਿੱਜਰਪੁਰਾ ਟੋਲ ਪਲਾਜ਼ਾ ਤੋਂ ਨੌਕਰੀਆਂ ਤੋਂ ਕੱਢੇ ਗਏ ਮੁਲਾਜ਼ਮਾਂ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਮੰਗ ਪੱਤਰ। ਕੱਢੇ ਗਏ ਮੁਲਾਜ਼ਮਾਂ ਨੂੰ ਦੁਬਾਰਾ ਨੌਕਰੀਆਂ ਤੇ ਰੱਖਣ ਦੇ ਹੱਕ ਵਿੱਚ ਸਾਹਮਣੇ ਆਇਆ ਕਿਸਾਨ ਜਥੇਬੰਦੀਆਂ ਦੇ ਆਗੂ। ਕਿਸਾਨਾਂ ਨੇ ਕਿਹਾ ਕਿ ਇਹ ਵੀ ਸਾਡੇ ਹੀ ਬੱਚੇ ਹਨ, ਜਿਨ੍ਹਾਂ ਨੂੰ ਬੇਵਜ੍ਹਾ ਕੰਮ ਤੋਂ ਕੱਢਿਆ ਗਿਆ ਹੈ। ਜੇਕਰ ਇਹਨਾਂ ਨੂੰ ਦੁਬਾਰਾ ਕੰਮ ਤੇ ਨਾ ਰੱਖਿਆ ਗਿਆ ਤਾਂ ਕਿਸਾਨ ਜਥੇਬੰਦੀ ਆਪਣਾ ਅਗਲਾ ਸੰਘਰਸ਼ ਉਲੀਕਣ ਲਈ ਮਜਬੂਰ ਹੋਣਗੀਆਂ। ਟੋਲ ਪਲਾਜ਼ਾ ਵਾਲਿਆਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਹੈ। ਅਗਰ ਇਹਨਾਂ ਨੂੰ ਕੰਮ ਤੇ ਰੱਖ ਲਿਆ ਜਾਂਦਾ ਹੈ ਤਾਂ ਠੀਕ ਹੈ, ਨਹੀਂ ਤਾਂ ਕਿਸਾਨ ਜਥੇਬੰਦੀ ਫਿਰ ਤੋਂ ਟੋਲ ਪਲਾਜ਼ਾ ਨੂੰ ਫ੍ਰੀ ਕਰਨ ਲਈ ਮਜਬੂਰ ਹੋਵੇਗੀ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਮੈਂ ਕਾਹਤੋਂ ਲਾਲਚ ਪੈਣਾ? ਮੈਂ ਤਾਂ ਸ਼ੁਰੂ ਤੋਂ ਹੀ ਸੁਪਰਵਾਈਜ਼ਰ ਰਿਹਾ 10 ਸਾਲਾਂ ਤੋਂ। ਮੈਂ ਤਾਂ ਜਦੋਂ ਦੁਬਈ ਤੋਂ ਆਇਆ, ਆਉਂਦਿਆਂ ਮੇਰੀ ਪੋਸਟ ਹੀ ਸੁਪਰਵਾਈਜ਼ਰ ਦੀ। ਮੈਂ ਤਾਂ ਤਾਂ ਕਰਕੇ ਲਾਲਚ ਪੈਣਾ ਵੀ ਜੇ ਮੈਂ ਪਰਚੀਆਂ ਕੱਟਦਾ ਸੀ, ਮੈਂ ਤਾਂ ਜਾਣਾ ਸੀ। ਆਟੋਮੈਟਿਕ ਜਦੋਂ ਮੈਂ ਆਇਆ, ਬਾਹਰੋਂ ਪੇਪਰ ਦਿੱਤੇ ਆ ਗਏ।
ਦੁਬਈ ਚੋਂ ਆਇਆ ਤਾਂ ਸੁਪਰਵਾਈਜ਼ਰ?
ਸੁਪਰਵਾਈਜ਼ਰ ਉੱਥੇ ਵੀ ਮੈਂ ਇੰਚਾਰਜ ਸੀ, ਮੈਨੂੰ ਆਉਂਦੇ ਉਸੇ ਪੋਸਟ ਤੇ ਰੱਖਿਆ ਸੀ IPRCL company ਨੇ।
ਹੁਣ ਕੀ ਲਿਖਤੀ ਹੋਈ ਆ?
10 ਸਾਲ ਤੋਂ ਹੈਗਾ ਹੀ ਸੁਪਰਵਾਈਜ਼ਰ।
ਲਿਖਤੀ ਵੀ ਕੱਖ ਆਉਂਦਾ ਵੀ ਮੈਂ ਚੌਧਰੀ ਨੂੰ ਸੱਦ ਲੈਂਦਾ ਵਾਂ। ਜੰਮੂ ਦੀ ਕੰਪਨੀ ਹੈ ਜਿਨ੍ਹਾਂ ਦੇ ਕੋਲ
ਰਕੇਸ਼ ਚੌਧਰੀ ਆ, ਉਹ ਰੇਤਾ ਵਾਲਾ।
ਰਕੇਸ਼ ਚੌਧਰੀ, ਉਹਨੂੰ ਸੱਦ ਕੇ ਉਹਨਾਂ ਨਾਲ ਤੁਹਾਡੀ ਮੀਟਿੰਗ ਕਰਾ ਦਿੰਦਾ ਵਾਂ।
ਚੌਧਰੀ ਚਾਦਰੀ ਨੂੰ ਇਹਨੇ ਸੱਦਣਾ।
ਮੈਂ ਕਿਹਾ ਚਲੋ ਵੇਖੋ, ਚਲੋ ਜੋ ਵੀ ਮਰਜ਼ੀ ਆ ਸੰਦੀਪ ਸਿੰਘ, ਮੰਨਦੇ ਤੇਰੀ ਗੱਲ, ਪਰ ਜਿਹੜੀ ਉਹਨਾਂ ਦੇ ਨਾਲ ਅੰਦਰ ਆਪਣੀ ਗੱਲ ਹੋਈ, ਆਪਾਂ ਉਹ ਗੱਲ ਕਰਾਂਗੇ ਹੁਣ।
ਆਹੋ, ਆਪਾਂ ਦੱਸ ਦਿਓ।
ਦੇਖੋ, ਗੱਲ ਏਦਾਂ ਵਾ, ਉਹਨੂੰ ਟਾਈਮ ਦਿੱਤਾ ਵਾ ਵੀ ਤੂੰ ਹਫ਼ਤੇ ਦੇ ਵਿੱਚ ਵਿੱਚ ਚੌਧਰੀ ਨੂੰ ਸੱਦ ਲਾ। ਚੌਧਰੀ ਨਾਲ ਸੱਦ ਕੇ ਸਾਡੀ ਕਰਾ ਦੇ ਮੀਟਿੰਗ। ਅਸੀਂ ਜਿਹੜਾ ਤੇਰੀ ਚੌਧਰੀ ਵਾਲੀ ਮੀਟਿੰਗ ਤੋਂ ਬਾਅਦ ਐਕਸ਼ਨ ਕਰਾਂਗੇ। ਮੁੜ ਕੇ ਤੇਰੇ ਕੋਲ ਇਹ ਨਾ ਆਵੇ ਬਹਾਨਾ ਵੀ ਚੌਧਰੀ ਨੇ ਜਾਂ ਸਾਨੂੰ ਆ ਕੇ ਵੀ ਚੌਧਰੀ ਨੇ ਮੁਕਾ ਲੈਣਾ ਸੀ। ਅਸੀਂ ਚੌਧਰੀ ਦੇ ਨਾਲ ਮੀਟਿੰਗ ਕਰ, ਜੇ ਚੌਧਰੀ ਰੱਖਦਾ ਆਪਾਂ ਨੂੰ ਇਦਾਂ ਤੇ ਬੜੀ ਵਧੀਆ ਗੱਲ ਆ, ਨਹੀਂ ਤੇ ਆਪਾਂ ਉਲੀਕਾਂਗੇ ਅਗਲਾ।
ਆਓ ਬਿਆਨ ਦੇ ਦਿਓ ਉੱਥੇ ਆਪਣੇ।
ਚਲੋ।
ਆਓ, ਆਓ।
ਦੇਣਾ ਬਿਆਨ ਕੇ ਸਾਰਾ ਟੱਬਰ।
ਭਾਜੀ, ਅੱਜ ਨਿੱਜਰਪੁਰਾ ਟੋਲ ਪਲਾਜ਼ਾ ਤੇ ਤੁਸੀਂ ਜਿਹੜੇ ਇਕੱਠੇ ਹੋਏ ਜੋ, ਕੀ ਕਾਰਨ ਸੀ ਅੱਜ ਜਿਹੜਾ ਇੱਥੇ ਇਕੱਠੇ ਹੋਏ ਸਾਰੀ ਕਿਸਾਨ ਜਥੇਬੰਦੀ?
ਅੱਜ ਅਸੀਂ ਨਿੱਜਰਪੁਰਾ ਟੋਲ ਪਲਾਜ਼ੇ ਤੇ ਇਕੱਠੇ ਹੋਣ ਦਾ ਜਿਹੜਾ ਸਾਡਾ ਮੇਨ ਕਾਰਨ ਆ ਕਿ ਜਿਹੜਾ ਇੱਥੋਂ ਦਾ ਸਟਾਫ ਹੀ ਜਿਹੜਾ ਪਹਿਲੋਂ ਇੱਥੇ ਜਿਨ੍ਹਾਂ ਨੇ ਕੰਮ ਕੀਤਾ ਹੈ, ਵੀਰ ਸਾਡੇ ਨਾਲ ਖਲੋਤੇ ਆ, ਇਹਨਾਂ ਨੇ ਸਾਨੂੰ ਮਿਲ ਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਟੀਮ ਨੂੰ, ਅੰਮ੍ਰਿਤਸਰ ਜ਼ਿਲ੍ਹੇ ਦੀ ਨੂੰ, ਇਹਨਾਂ ਇੱਕ ਮੰਗ ਪੱਤਰ ਦਿੱਤਾ ਸੀ ਵੀ ਇੱਥੋਂ ਦਾ ਜਿਹੜਾ ਅਧਿਕਾਰੀ ਆ ਜਿਹੜੇ ਆ, ਲਗਭਗ 14-15 ਜਿਹੜੇ ਮੁਲਾਜ਼ਮ ਇੱਥੋਂ ਕੱਢੇ ਗਏ ਆ, ਤੇ ਸਾਨੂੰ ਇਹਨਾਂ ਮੰਗ ਪੱਤਰ ਦਿੱਤਾ ਸੀ ਵੀ ਸਾਡਾ ਕੋਈ ਕਸੂਰ ਨਹੀਂ ਆ ਤੇ ਬੇਕਸੂਰ ਅਸੀਂ, ਤੇ ਬੇਕਸੂਰ ਹੋਣ ਦੇ ਬਾਵਜੂਦ ਵੀ ਜਿਹੜੇ ਇੱਥੋਂ ਦੇ ਮੈਨੇਜਰ ਨੇ ਸਾਨੂੰ ਕੱਢਿਆ ਵਾ, ਜਿਸ ਕਰਕੇ ਅਸੀਂ ਆਪਣੇ ਇਲਾਕੇ ਦੇ ਸਾਰੇ ਜਿਹੜੇ ਕਿਸਾਨ ਆਗੂ ਇਕੱਠੇ ਕਰਕੇ ਤੇ ਅਸੀਂ ਮੈਨੇਜਰ ਇੱਥੇ ਯਾਦਵਿੰਦਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ, ਚਲੋ ਗੱਲਬਾਤ ਦੇ ਵਿੱਚ ਲਗਭਗ ਗੱਲ ਜਿਹੜੀ ਆ ਉਹ ਸਹੀ ਸਹੀ ਹੱਲ ਵਾਲੇ ਪਾਸੇ ਗਈ ਆ। ਉਹਨਾਂ ਨੇ ਸਾਨੂੰ ਇਹ ਅੱਜ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਇੱਥੋਂ ਦਾ ਜਿਹੜਾ ਮੈਨੇਜਮੈਂਟ ਹੈ ਜਿਹੜੀ ਇਹਨਾਂ ਦੀ, ਚੌਧਰੀ ਸਾਹਿਬ ਇਹਨਾਂ ਦੇ ਆ ਜਿਹੜੇ ਇੱਥੋਂ ਦੇ ਮੇਨ ਜਿਹੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਜਿਹੜਾ ਤੁਹਾਡੇ ਇੱਥੇ ਜਿਹੜੇ ਆ ਅਸੀਂ ਉਹਨਾਂ ਨਾਲ ਗੱਲਬਾਤ ਕਰਵਾਉਣ ਤੋਂ ਬਾਅਦ ਜਿਹੜਾ ਤੁਹਾਡਾ ਇੱਥੇ ਬਣਦਾ ਸਟਾਫ ਅਸੀਂ ਜ਼ਰੂਰ ਰੱਖਾਂਗੇ। ਇਹ ਹੁਣ ਅਸੀਂ ਇੱਥੇ ਜਿਹੜਾ 2-4 ਦਿਨ ਦੇ ਬਾਅਦ ਦੇ ਵਿੱਚ ਅਸੀਂ ਇੱਥੇ ਮੀਟਿੰਗ ਉਹਨਾਂ ਨਾਲ ਕਰਾਂਗੇ। ਉਸ ਤੋਂ ਬਾਅਦ ਜਿਹੜੀ ਨਿੱਜਰਪੁਰਾ ਟੋਲ ਪਲਾਜ਼ੇ ਦੇ ਤੇ ਜਿਹੜੇ ਨਿੱਜਰਪੁਰਾ ਟੋਲ ਪਲਾਜ਼ੇ ਤੇ ਜਿਹੜਾ ਸਟਾਫ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਕੱਢੇ ਹੋਏ ਜਿਹੜੇ ਮੁਲਾਜ਼ਮ ਆ ਉਹਨਾਂ ਨਾਲ ਵੀ ਕਰਾਂਗੇ ਤੇ ਨਾਲ ਜਿਹੜੀ ਇਹਨਾਂ ਦੀ ਜਿਹੜੀ ਟੋਲ ਪਲਾਜ਼ਿਆਂ ਦੀ ਇੱਕ ਯੂਨੀਅਨ ਬਣੀ ਆ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜੇ ਕੋਈ ਇਹਨਾਂ ਦਾ ਹੱਲ ਇੱਥੇ ਦਾ ਵਧੀਆ ਜਿਹੜਾ ਰਿਜ਼ਲਟ ਨਿਕਲ ਜਾਂਦਾ ਠੀਕ ਆ, ਜੇ ਨਹੀਂ ਨਿਕਲਦਾ ਤੇ ਫਿਰ ਅਸੀਂ ਸਾਰਿਆਂ ਨੂੰ ਇਕੱਠਿਆਂ ਕਰਕੇ ਉਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਵਾਂ ਕੋਈ ਨਾ ਕੋਈ ਜਿਹੜਾ ਐਕਸ਼ਨ ਲੀਕਾਂਗੇ। ਕਿਉਂਕਿ ਜਿਹੜਾ ਨਿੱਜਰਪੁਰਾ ਟੋਲ ਪਲਾਜ਼ਾ ਜਾਂ ਹੋਰ ਵੀ ਟੋਲ ਪਲਾਜ਼ਿਆਂ ਦੇ ਸਾਡੇ ਪਰਿਵਾਰ ਆ, ਸਾਡੇ ਹੀ ਆ ਪਰਿਵਾਰਾਂ ਦੇ ਵਿੱਚੋਂ, ਤੇ ਇਹਨਾਂ ਦੀ ਅਸੀਂ ਫੁੱਲ ਸਪੋਰਟ ਕਰਾਂਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਇਹਨਾਂ ਨੂੰ ਵੀ ਅੱਜ ਇਹਨਾਂ ਦੇ ਇੱਥੋਂ ਮੈਂ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਇਹਦਾ ਕੋਈ ਨਾ ਕੋਈ ਜਿਹੜਾ ਵਧੀਆ ਹੱਲ ਕੱਢਿਆ ਜਾਵੇ, ਨਹੀਂ ਤੇ ਸਾਨੂੰ ਸੰਘਰਸ਼ ਕਰਨ ਵਾਸਤੇ ਮਜਬੂਰ ਨਾ ਹੋਣਾ ਪਵੇ। ਧੰਨਵਾਦ।
ਠੀਕ ਹੈ। ਇਹ।